ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਖਤਮ ਕਰਨ ਦੀ ਮੰਗ, ਪੋਲੀਏਵ ਮੁਤਾਬਕ ਇਸ ਨੇ ਸਸਤੀ ਲੇਬਰ ਦਾ ਹੜ੍ਹ ਲਿਆਂਦਾ। ਟੈਂਪਰੇਰੀ ਫ਼ੌਰਨ ਵਰਕਰ ਪ੍ਰੋਗਰਾਮ ਲਗਾਤਾਰ ਬਦਨਾਮ ਹੋ ਰਿਹਾ ਹੈ, ਸਰਕਾਰ ਵੱਲੋਂ ਦੁਰਵਰਤੋਂ ਰੋਕਣ ਲਈ ਚੁੱਕੇ ਗਏ ਕਈ ਕਦਮ। Quebec skilled worker selection programme 'ਚ ਕਾਮਿਆਂ ਨੂੰ ਸੱਦੇ ਜਾਰੀ, ਉਮੀਦਵਾਰਾਂ ਦੇ 766 ਅੰਕਾਂ ਦੇ ਬਰਾਬਰ ਜਾਂ ਵੱਧ ਅੰਕ ਲੋੜੀਂਦੇ। ਕਾਰਨੀ ਵੱਲੋਂ ਟਰੰਪ ਨਾਲ ਗੱਲਬਾਤ ਹੋਣ ਦੀ ਪੁਸ਼ਟੀ, ਕਿਹਾ ਨੇੜਲੇ ਭਵਿੱਖ 'ਚ ਟੈਰਿਫ ਹਟਣ ਦੀ ਉਮੀਦ ਨਹੀਂ। ਕੰਜ਼ਰਵੇਟਿਵ ਲੀਡਰ pierre poilievre ਚਾਹੁੰਦੇ ਨੇ ਕਿ ਫੈਡਰਲ ਸਰਕਾਰ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਬੰਦ ਕਰ ਦੇਵੇ। ਉਹਨਾਂ ਦੀ ਦਲੀਲ ਹੈ ਕਿ ਇਸ ਪ੍ਰੋਗਰਾਮ ਨੇ ਸਸਤੀ ਲੇਬਰ ਦਾ ਹੜ੍ਹ ਲਿਆਂਦਾ ਏ ਤੇ ਨੌਜਵਾਨ ਕੈਨੇਡੀਅਨਜ਼ ਲਈ ਕੰਮ ਲੱਭਣਾ ਔਖਾ ਹੋ ਗਿਆ ਏ। pierre poilievre ਨੇ ਮਿਸੀਸਾਗਾ 'ਚ ਕਿਹਾ ਕਿ ਲਿਬਰਲਜ਼ ਨੂੰ ਇਸ ਗੱਲ ਦਾ ਜਵਾਬ ਦੇਣਾ ਪਵੇਗਾ ਕਿ ਉਹ ਸਾਡੇ ਆਪਣੇ ਨੌਜਵਾਨਾਂ ਨੂੰ ਨੌਕਰੀਆਂ ਤੋਂ ਕਿਉਂ ਵਾਂਝਾ ਕਰ ਰਹੇ ਨੇ ਤੇ ਉਹਨਾਂ ਦੀ ਥਾਂ ਘੱਟ ਤਨਖਾਹਾਂ ਤੇ ਕੰਮ ਕਰਦੇ ਗਰੀਬ ਦੇਸ਼ਾਂ ਤੋਂ ਆਏ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਕਿਉਂ ਰੱਖਿਆ ਜਾ ਰਿਹਾ ਹੈ, ਜੋ ਆਖਰਕਾਰ ਸ਼ੋਸ਼ਣ ਦਾ ਸ਼ਿਕਾਰ ਬਣ ਰਹੇ ਨੇ। ਕੰਜ਼ਰਵੇਟਿਵਜ਼ ਅਨੁਸਾਰ ਉਹ ਚਾਹੁੰਦੇ ਨੇ ਕਿ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਖਤਮ ਕਰ ਦਿੱਤਾ ਜਾਵੇ, ਪਰ ਉਹ ਖੇਤੀਬਾੜੀ, ਜਿੱਥੇ ਸੱਚਮੁੱਚ ਕਾਮਿਆਂ ਦੀ ਲੋੜ ਹੁੰਦੀ ਹੈ, ਲਈ ਇੱਕ ਵੱਖਰਾ ਤੇ ਖਾਸ ਪ੍ਰੋਗਰਾਮ ਸ਼ੁਰੂ ਕਰਨਗੇ। ਕੰਜ਼ਰਵੇਟਿਵ ਐਮਪੀ ਮਿਸ਼ੇਲ ਰੈਂਪਲ ਗਾਰਨਰ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੁਝ ਸਮਾਂ ਪਹਿਲਾਂ ਤੱਕ ਕੈਨੇਡੀਅਨ ਨੌਜਵਾਨ ਐਂਟਰੀ ਲੈਵਲ ਨੌਕਰੀਆਂ ਰਾਹੀਂ ਅਹਿਮ ਹੁਨਰ ਹਾਸਲ ਕਰ ਸਕਦੇ ਸਨ, ਆਪਣੀ ਪੜ੍ਹਾਈ ਲਈ ਪੈਸਾ ਜੋੜ ਸਕਦੇ ਸਨ ਤੇ ਆਪਣਾ ਭਵਿੱਖ ਬਣਾਉਂਦੇ ਸਨ। ਬਦਲੇ 'ਚ ਨੌਕਰੀਦਾਤਾ ਇੱਕ ਹੁਨਰਮੰਦ ਘਰੇਲੂ ਕਾਰਜਬਲ ਨੂੰ ਸ਼ਾਮਲ ਕਰਦੇ ਸਨ, ਪਰ ਲਿਬਰਲਜ਼ ਨੇ ਇਹ ਸਾਰਾ ਸਿਸਟਮ ਤੋੜ ਦਿੱਤਾ। ਪੋਲੀਏਵ ਕਹਿੰਦੇ ਨੇ ਕਿ ਦੋਸ਼ ਅਸਥਾਈ ਵਿਦੇਸ਼ੀ ਵਰਕਰਾਂ ਦਾ ਨਹੀਂ, ਸਗੋਂ ਲਿਬਰਲ ਸਰਕਾਰ ਤੇ ਲਿਬਰਲ ਕਾਰਪੋਰੇਟ ਦਾ ਏ, ਜੋ ਇਹਨਾਂ ਮਜ਼ਦੂਰਾਂ ਦਾ ਸ਼ੋਸ਼ਣ ਕਰਕੇ ਆਪਣੀਆਂ ਜੇਬਾਂ ਭਰ ਰਹੇ ਨੇ। ਪੋਲੀਏਵਰੇ ਨੇ ਕਿਹਾ ਹੈ ਕਿ ਲਿਬਰਲ ਸਰਕਾਰ ਨੇ 2025 'ਚ 82,000 ਅਸਥਾਈ ਵਿਦੇਸ਼ੀ ਕਾਮਿਆਂ ਦੀ ਸੀਮਾ ਦਾ ਵਾਅਦਾ ਕੀਤਾ ਸੀ, ਪਰ ਹੁਣ ਤੱਕ ਫੈਡਰਲ ਸਰਕਾਰ ਪਹਿਲਾਂ ਹੀ 1,05,000 ਪਰਮਿਟ ਜਾਰੀ ਕਰ ਚੁੱਕੀ ਹੈ। ਪੋਲੀਏਵ ਨੇ ਚੇਤਾਵਨੀ ਦਿੱਤੀ ਕਿ ਜੇ ਲਿਬਰਲ ਸਰਕਾਰ ਅਗਲੇ 6 ਮਹੀਨਿਆਂ 'ਚ ਵੀ ਇੰਨੇ ਹੀ ਪਰਮਿਟ ਜਾਰੀ ਕਰਦੀ ਹੈ ਤਾਂ ਇਹ ਗਿਣਤੀ ਫਿਰ ਰਿਕਾਰਡ ਤੋੜ ਦੇਵੇਗੀ। ਇਸ ਦੇ ਜਵਾਬ ਵਜੋਂ ਲਿਬਰਲ ਸਰਕਾਰ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਕੰਜ਼ਰਵੇਟਿਵ ਆਗੂ ਵੱਲੋਂ ਦਿੱਤੇ ਗਏ ਅੰਕੜੇ ਗਲਤ ਜਾਂ ਅਧੂਰੇ ਨੇ। ਇਮੀਗ੍ਰੇਸ਼ਨ ਮੰਤਰੀ ਲੀਨਾ ਡਿਐਬ ਨੇ ਦਫ਼ਤਰ ਦੇ ਵੱਲੋਂ ਕਿਹਾ ਕਿ ਜਨਵਰੀ ਤੋਂ ਜੂਨ 2025 ਤੱਕ ਸਿਰਫ 33,722 ਅਸਥਾਈ ਵਿਦੇਸ਼ੀ ਕਾਮੇ ਕੈਨੇਡਾ 'ਚ ਆਏ, ਜੋ ਕਿ ਸਾਲ 2025 ਲਈ ਉਮੀਦ ਕੀਤੀ ਗਈ ਕੁੱਲ ਗਿਣਤੀ ਦਾ ਲਗਭਗ 40% ਨੇ।
ਦਫ਼ਤਰ ਨੇ ਇਹ ਵੀ ਸਪਸ਼ਟ ਕੀਤਾ ਕਿ 1,05,000 ਜੋ ਪਰਮਿਟ ਜਾਰੀ ਹੋਏ ਨੇ, ਉਹ ਸਿਰਫ ਨਵੇਂ ਲੋਕਾਂ ਲਈ ਨਹੀਂ, ਸਗੋਂ ਉਹਨਾਂ ਲੋਕਾਂ ਦੀ ਵੀ ਗਿਣਤੀ ਸ਼ਾਮਲ ਕਰਦੇ ਨੇ ਜੋ ਪਹਿਲਾਂ ਹੀ ਕੈਨੇਡਾ 'ਚ ਨੇ ਅਤੇ ਆਪਣੇ ਪਰਮਿਟ ਦੀ ਮਿਆਦ ਵਧਵਾ ਰਹੇ ਨੇ। ਮੰਤਰੀ ਡਿਐਬ ਦੇ ਦਫ਼ਤਰ ਅਨੁਸਾਰ 2025 ਦੇ ਪਹਿਲੇ 6 ਮਹੀਨਿਆਂ 'ਚ 2024 ਦੀ ਤੁਲਨਾ 'ਚ 1,25,903 ਘੱਟ ਨਵੇਂ ਅਸਥਾਈ ਵਿਦੇਸ਼ੀ ਕਾਮੇ ਕੈਨੇਡਾ ਆਏ ਨੇ। ਇਸੇ ਦੌਰਾਨ ਸਟੈਟਿਸਟਿਕਸ ਕੈਨੇਡਾ ਨੇ ਦੱਸਿਆ ਕਿ ਕੈਨੇਡਾ ਦੀ ਆਬਾਦੀ ਵਿਕਾਸ ਦਰ ਦੀ ਰਫ਼ਤਾਰ ਹੌਲੀ ਹੋ ਗਈ ਹੈ। ਜੂਨ 'ਚ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ ਸਾਲ 2025 ਦੀਆਂ ਪਹਿਲੇ 3 ਮਹੀਨਿਆਂ ਦੌਰਾਨ ਆਬਾਦੀ ਦਾ ਵਾਧਾ ਬਹੁਤ ਹੀ ਘੱਟ ਰਿਹਾ, ਜੋ ਕਿ ਲਗਾਤਾਰ 6ਵੀਂ ਤਿਮਾਹੀ ਹੈ ਜਦੋਂ ਵਿਕਾਸ ਦੀ ਰਫ਼ਤਾਰ ਹੌਲੀ ਰਹੀ। ਇਹ 1946 ਤੋਂ ਲੈ ਕੇ ਅੱਜ ਤੱਕ ਦੇ ਲਗਭਗ ਸਾਰੇ ਅੰਕੜਿਆਂ 'ਚੋਂ ਦੂਜੇ ਨੰਬਰ ਤੇ ਸਭ ਤੋਂ ਹੌਲਾ ਵਾਧਾ ਹੈ। ਇਸ 3 ਮਹੀਨੇ ਦੇ ਅੰਦਰ ਜਨਮ ਤੋਂ ਲੈ ਕੇ 5628 ਜ਼ਿਆਦਾ ਮੌਤਾਂ ਹੋਈਆਂ, ਜਿਸ ਕਰਕੇ ਆਬਾਦੀ 'ਚ ਹੋਇਆ ਵਾਧਾ ਸਿਰਫ ਇਮੀਗ੍ਰੇਸ਼ਨ ਰਾਹੀਂ ਸੀ। ਸਟੈਟਿਸਟਿਕਸ ਕੈਨੇਡਾ ਅਨੁਸਾਰ 1 ਜਨਵਰੀ ਤੋਂ 1 ਅਪ੍ਰੈਲ ਤੱਕ ਦੇ ਸਮੇਂ ਦੌਰਾਨ ਕੈਨੇਡਾ ਦੀ ਆਬਾਦੀ ਸਿਰਫ 20,107 ਵਧੀ, ਜੋ ਕਿ ਕੋਵਿਡ-19 ਮਹਾਮਾਰੀ ਦੇ ਸ਼ੁਰੂਆਤੀ ਸਮੇਂ 2020 ਦੀ ਤੀਜੇ ਤਿਮਾਹੀ ਤੋਂ ਬਾਅਦ ਸਭ ਤੋਂ ਘੱਟ ਵਾਧਾ ਹੈ। ਉਸ ਸਮੇਂ ਆਬਾਦੀ 'ਚ 1232 ਲੋਕਾਂ ਦੀ ਕਮੀ ਦਰਜ ਕੀਤੀ ਗਈ ਸੀ। ਹੁਣ ਕੈਨੇਡਾ ਦੀ ਕੁੱਲ ਆਬਾਦੀ 4,15,48,787 ਹੋ ਗਈ ਹੈ। ਕੰਜ਼ਰਵੇਟਿਵ ਲੀਡਰ pierre poilievre ਵੱਲੋਂ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਬੰਦ ਕਰਨ ਦੀ ਮੰਗ ਤੋਂ ਬਾਅਦ ਇਹ ਪ੍ਰੋਗਰਾਮ ਇੱਕ ਵਾਰ ਫਿਰ ਚਰਚਾ 'ਚ ਹੈ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਕੈਨੇਡਾ 'ਚ ਕੋਈ ਵੀ ਬਿਜ਼ਨਸ ਚਲਾ ਰਹੇ ਵਿਅਕਤੀ ਨੂੰ ਦੇਸ਼ 'ਚ ਕੋਈ ਯੋਗ ਕਾਮਾ ਨਾ ਮਿਲਣ ਦੀ ਸੂਰਤ 'ਚ ਕੋਈ ਵਿਦੇਸ਼ੀ ਕਾਮਾ ਰੱਖਣ ਦੀ ਆਗਿਆ ਦਿੰਦਾ ਹੈ। ਇਸ ਲਈ ਬਿਜ਼ਨਸ ਮਾਲਕਾਂ ਨੂੰ LMIA ਦੀ ਲੋੜ ਪੈਂਦੀ ਹੈ। ਇਸ ਦਾ ਪੂਰਾ ਨਾਮ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਹੈ। ਬਿਜ਼ਨਸ ਮਾਲਕ ਇਹ ਗੱਲ ਸਿੱਧ ਕਰਦਾ ਹੈ ਕਿ ਕੰਮ ਲਈ ਦੇਸ਼ 'ਚੋਂ ਕੋਈ ਯੋਗ ਕਾਮਾ ਨਹੀਂ ਮਿਲਿਆ, ਜਿਸ ਤੋਂ ਬਾਅਦ ਉਸ ਨੂੰ LMIA ਮਿਲਦੀ ਹੈ, ਜਿਸ ਤਹਿਤ ਕੋਈ ਵੀ ਵਿਦੇਸ਼ੀ ਕਾਮਾ ਕੁਝ ਸਮੇਂ ਲਈ ਕੈਨੇਡਾ 'ਚ ਆ ਕੇ ਉਸ ਵਿਅਕਤੀ ਲਈ ਕੰਮ ਕਰ ਸਕਦਾ ਹੈ। ਇਸ ਤਰੀਕੇ ਨਾਲ temporary foreign worker program Canada 'ਚ ਕਾਮਿਆਂ ਦੀ ਘਾਟ ਪੂਰਾ ਕਰਨ 'ਚ ਮਦਦ ਕਰਦਾ ਹੈ। LMIA ਮੋਟੇ ਤੌਰ ਤੇ ਦੋ ਤਰ੍ਹਾਂ ਦੇ ਕਾਮਿਆਂ ਨੂੰ ਮਿਲਦੀ ਹੈ। ਪਹਿਲੀ ਤਰ੍ਹਾਂ ਦੇ ਕਾਮੇ ਥੋੜ੍ਹੀ ਤਨਖਾਹ ਵਾਲੇ ਹੁੰਦੇ ਨੇ ਤੇ ਦੂਜੀ ਤਰ੍ਹਾਂ ਦੇ ਕਾਮੇ, ਜੋ ਕਿ ਸਕਿਲਡ ਹੁੰਦੇ ਨੇ, ਵੱਧ ਤਨਖਾਹ ਤੇ ਰੱਖੇ ਜਾਂਦੇ ਨੇ। ਇਸ ਪ੍ਰੋਗਰਾਮ ਦੀ ਲਗਾਤਾਰ ਹੋ ਰਹੀ ਦੁਰਵਰਤੋਂ ਨੂੰ ਰੋਕਣ ਲਈ ਫੈਡਰਲ ਲਿਬਰਲ ਸਰਕਾਰ ਕਈ ਫੈਸਲੇ ਲੈ ਚੁੱਕੀ ਹੈ। ਸਤੰਬਰ 2024 ਲਿਬਰਲ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਰੁਜ਼ਗਾਰਦਾਤਾ ਇਸ ਪ੍ਰੋਗਰਾਮ ਦੀ ਘੱਟ ਤਨਖਾਹ ਵਾਲੀ ਸਟਰੀਮ ਰਾਹੀਂ ਆਪਣੇ ਕੁੱਲ ਮੁਲਾਜ਼ਮਾਂ ਦਾ 10% ਹੀ ਇਸ ਪ੍ਰੋਗਰਾਮ ਰਾਹੀਂ ਭਰਤੀ ਕਰ ਸਕਦੇ ਨੇ। ਇਸ ਤੋਂ ਇਲਾਵਾ ਜਿਹੜੇ ਰੁਜ਼ਗਾਰਦਾਤਾ ਉਹਨਾਂ ਮੈਟਰੋਪੋਲੀਟਨ ਇਲਾਕਿਆਂ 'ਚ ਹੋਣ ਜਿੱਥੇ ਬੇਰੁਜ਼ਗਾਰੀ ਦਰ 6% ਜਾਂ ਇਸ ਤੋਂ ਵੱਧ ਹੋਵੇ, ਤਾਂ ਇਸ ਪ੍ਰੋਗਰਾਮ ਰਾਹੀਂ ਭਰਤੀ ਨਾ ਕੀਤੇ ਜਾਣ ਦੀ ਸ਼ਰਤ ਲਗਾਈ ਗਈ ਸੀ। ਕੈਨੇਡੀਅਨਸ ਦੀਆਂ ਨੌਕਰੀਆਂ ਖਤਮ ਕਰਨ ਦੇ ਦੋਸ਼ ਲਗਾਉਂਦਿਆਂ ਕੰਜ਼ਰਵੇਟਿਵ MP Jameel Jivani ਵੱਲੋਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਖਤਮ ਕਰਨ ਲਈ ਇਸ ਸਾਲ ਜੂਨ ਮਹੀਨੇ ਦੌਰਾਨ ਇੱਕ ਪਟੀਸ਼ਨ ਸ਼ੁਰੂ ਕੀਤੀ ਗਈ ਸੀ।
ਜਿਵਾਨੀ ਨੇ ਦਲੀਲ ਦਿੱਤੀ ਸੀ ਕਿ ਕੈਨੇਡਾ 'ਚ 15 ਤੋਂ 24 ਸਾਲ ਦੀ ਉਮਰ ਦੇ ਨੌਜਵਾਨਾਂ ਦੀ ਬੇਰੁਜ਼ਗਾਰੀ 2022 'ਚ ਲਗਭਗ 9% ਤੋਂ ਵੱਧ ਕੇ 2024 'ਚ 14% ਤੋਂ ਵੱਧ ਹੋ ਗਈ, ਜੋ ਕਿ ਇੱਕ ਦਹਾਕੇ 'ਚ ਸਭ ਤੋਂ ਵੱਧ ਪੱਧਰ ਹੈ। ਕੈਨੇਡਾ ਦਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਲਗਾਤਾਰ ਬਦਨਾਮ ਹੋ ਰਿਹਾ ਹੈ। 2024 ਦੌਰਾਨ ਸੰਯੁਕਤ ਰਾਸ਼ਟਰ ਦੀ ਰਿਪੋਰਟ 'ਚ ਕਿਹਾ ਗਿਆ ਸੀ ਕਿ ਕੈਨੇਡਾ ਦਾ ਟੈਂਪੋਰੈਰੀ ਫੋਰਨ ਵਰਕਰ ਪ੍ਰੋਗਰਾਮ ਆਧੁਨਿਕ ਗੁਲਾਮੀ ਦੇ ਪਨਪਣ ਦਾ ਟਿਕਾਣਾ ਹੈ, ਯਾਨੀ ਕਿ ਕਾਮਿਆਂ ਕੋਲੋਂ ਗੁਲਾਮੀ ਕਰਵਾਉਣ ਦਾ ਸਾਧਨ ਬਣ ਗਿਆ ਹੈ। ਸੰਯੁਕਤ ਰਾਸ਼ਟਰ ਦੇ ਵਿਸ਼ੇਸ਼ ਅਧਿਕਾਰੀ ਟੋਯੋਮਾ ਓਬੋਕਾਟਾ ਨੇ ਆਪਣੀ ਰਿਪੋਰਟ 'ਚ ਵਰਕਰਾਂ ਦੀ ਤਨਖਾਹਾਂ ਦੀ ਚੋਰੀ, ਸੀਮਤ ਬ੍ਰੇਕਾਂ, ਕੰਮ ਦੇ ਲੰਬੇ ਘੰਟਿਆਂ ਤੇ ਨਾਕਾਫੀ ਨਿੱਜੀ ਸੁਰੱਖਿਆ ਉਪਕਰਣਾਂ ਸਮੇਤ ਕਈ ਮਸਲਿਆਂ ਦਾ ਜ਼ਿਕਰ ਕੀਤਾ ਸੀ। ਇਸ ਤੋਂ ਇਲਾਵਾ ਜੌਬ ਆਫਰਸ ਬਦਲੇ ਪੈਸੇ ਲੈਣ ਦੀਆਂ ਖਬਰਾਂ ਵੀ ਚਰਚਾ 'ਚ ਰਹੀਆਂ ਹਨ। ਫੈਡਰਲ ਸਰਕਾਰ ਵੱਲੋਂ ਆਉਂਦੇ ਵਰ੍ਹਿਆਂ ਦੌਰਾਨ ਦੇਸ਼ 'ਚ ਵਿਦੇਸ਼ੀ ਕਾਮਿਆਂ ਦੀ ਗਿਣਤੀ ਨੂੰ ਸੀਮਤ ਕਰਨ ਦੀ ਦਲੀਲ ਦਿੱਤੀ ਜਾ ਰਹੀ ਹੈ। ਸਰਕਾਰ ਵੱਲੋਂ 2025 ਤੋਂ 2027 ਤੱਕ ਹਰ ਸਾਲ ਕਰੀਬ 82,000 ਅਸਥਾਈ ਵਿਦੇਸ਼ੀ ਕਾਮਿਆਂ ਨੂੰ ਬੁਲਾਉਣ ਦਾ ਟੀਚਾ ਹੈ। ਕਿਊਬਿਕ ਨੇ ਆਪਣੇ ਸਕਿਲਡ ਵਰਕਰ ਸਿਲੈਕਸ਼ਨ ਪ੍ਰੋਗਰਾਮ ਯਾਨੀ ਕਿ PSTQ ਦੇ ਤਹਿਤ ਪਰਮਾਨੈਂਟ ਸਿਲੈਕਸ਼ਨ ਲਈ ਸੱਦੇ ਜਾਰੀ ਕੀਤੇ ਨੇ। ਇਹ ਪਹਿਲੀ ਵਾਰ ਹੈ ਜਦੋਂ ਸੂਬੇ ਨੇ ਇਸ ਸਾਲ ਦੇ ਸ਼ੁਰੂ 'ਚ PSTQ ਦੇ ਤਹਿਤ ਸੱਦੇ ਜਾਰੀ ਕਰਨੇ ਸ਼ੁਰੂ ਕਰਨ ਤੋਂ ਬਾਅਦ ਨਿਯੰਤਰਿਤ ਪ੍ਰੋਫੈਸ਼ਨਜ਼ ਸਟਰੀਮ ਦੇ ਵਿੱਚ ਕੈਂਡੀਡੇਟਸ ਨੂੰ ਟਾਰਗੇਟ ਕੀਤਾ। 14 ਅਗਸਤ ਨੂੰ ਇਮੀਗ੍ਰੇਸ਼ਨ, ਫਰੈਂਕਾਈਜੇਸ਼ਨ ਅਤੇ ਇੰਟੀਗ੍ਰੇਸ਼ਨ ਮੰਤਰੀ ਨੇ 275 ਲੋਕਾਂ ਨੂੰ PSTQ ਦੇ ਰੈਗੂਲੇਟਿਡ ਪ੍ਰੋਫੈਸ਼ਨਜ਼ ਸਟਰੀਮ ਅਧੀਨ ਪਰਮਾਨੈਂਟ ਸਿਲੈਕਸ਼ਨ ਲਈ ਅਰਜ਼ੀ ਦੇਣ ਲਈ ਸੱਦਾ ਦਿੱਤਾ। ਯੋਗਤਾ ਪੂਰੀ ਕਰਨ ਲਈ ਉਮੀਦਵਾਰਾਂ ਲਈ ਜੋ ਮਾਪਦੰਡ ਰੱਖੇ ਗਏ ਨੇ, ਉਹਨਾਂ ਮੁਤਾਬਕ ਉਮੀਦਵਾਰਾਂ ਦੇ 766 ਅੰਕ ਦੇ ਬਰਾਬਰ ਜਾਂ ਵੱਧ ਅੰਕ ਹੋਣ, ਕਿਊਬਿਕ 'ਚ ਉਹ ਰਹਿ ਰਹੇ ਹੋਣ, FEER ਸ਼੍ਰੇਣੀ 0, 1 ਜਾਂ 2 ਦੇ ਵਿੱਚ ਇੱਕ ਰੈਗੂਲੇਟਿਡ ਪ੍ਰੋਫੈਸ਼ਨ ਦਾ ਅਭਿਆਸ ਕਰਨ ਦੀ ਯੋਜਨਾ ਬਣਾਉਣੀ ਹੋਵੇ, ਸਪੀਕਿੰਗ ਤੇ ਲਿਸਨਿੰਗ ਦੇ ਵਿੱਚ ਲੈਵਲ 7 ਜਾਂ ਰੀਡਿੰਗ ਤੇ ਰਾਈਟਿੰਗ ਦੇ ਵਿੱਚ ਲੈਵਲ 5 ਜਾਂ ਉੱਚਾ ਫ੍ਰੈਂਚ ਦਾ ਗਿਆਨ ਹੋਵੇ ਤੇ ਇੱਕ ਸਾਥੀ, ਜੋ ਜੀਵਨ ਸਾਥੀ ਵੀ ਹੋ ਸਕਦਾ ਹੈ, ਨੂੰ ਸਪੀਕਿੰਗ ਤੇ ਲਿਸਨਿੰਗ ਦੇ ਵਿੱਚ ਫ੍ਰੈਂਚ ਲੈਵਲ 4 ਦਾ ਗਿਆਨ ਹੋਣਾ ਚਾਹੀਦਾ ਹੈ। ਪ੍ਰਧਾਨ ਮੰਤਰੀ Mark Carney ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਸੋਮਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਗੱਲਬਾਤ ਕੀਤੀ, ਪਰ ਉਹਨਾਂ ਇਹ ਵੀ ਕਿਹਾ ਕਿ ਅਮਰੀਕੀ ਟੈਰਿਫਸ ਦੀ ਨੇੜਲੇ ਭਵਿੱਖ 'ਚ ਹਟਣ ਦੀ ਉਮੀਦ ਨਹੀਂ ਦਿਖਦੀ। ਇਹ ਗੱਲਬਾਤ ਉਹਨਾਂ ਵੇਲਿਆਂ 'ਚ ਹੋਈ ਜਦੋਂ ਕੈਨੇਡਾ ਨੇ ਜ਼ਿਆਦਾਤਰ ਅਮਰੀਕੀ ਸਮਾਨ ਤੇ ਲੱਗੇ ਜਵਾਬੀ ਟੈਰਿਫ ਹਟਾ ਦਿੱਤੇ ਨੇ। ਇਹ ਕਦਮ ਕਾਰਨੀ ਦੀ ਸਰਕਾਰ ਵੱਲੋਂ ਇੱਕ ਚੰਗੀ ਨੀਅਤ ਵਾਲਾ ਸੰਕੇਤ ਮੰਨਿਆ ਜਾ ਰਿਹਾ ਹੈ, ਤਾਂ ਜੋ ਅਮਰੀਕਾ ਵੀ ਆਪਣੇ ਟੈਰਿਫ ਹਟਾਉਣ ਵੱਲ ਕਦਮ ਚੁੱਕੇ। ਕਾਰਨੀ ਨੇ ਟਰੰਪ ਨਾਲ ਹੋਈ ਗੱਲਬਾਤ ਨੂੰ ਚੰਗੀ ਗੱਲਬਾਤ ਆਖਿਆ। ਉਹਨਾਂ ਕਿਹਾ ਕਿ ਦੋਹਾਂ ਨੇ ਵਪਾਰ ਤੋਂ ਲੈ ਕੇ ਭੂ ਰਾਜਨੀਤਿਕ ਅਤੇ ਲੇਬਰ ਮਸਲਿਆਂ ਸਣੇ ਕਈ ਮਾਮਲਿਆਂ ਤੇ ਲੰਬੀ ਚਰਚਾ ਕੀਤੀ। ਕਾਰਨੀ ਨੇ ਇਹ ਵੀ ਦੱਸਿਆ ਕਿ ਪ੍ਰੀਵੀ ਕੌਂਸਲ ਦੇ ਉਹਨਾਂ ਦੇ ਨਵੇਂ ਕਲਰਕ ਮਾਈਕਲ ਸੇਬੀਆ ਵਾਸ਼ਿੰਗਟਨ ਦੌਰੇ ਤੇ ਨੇ, ਜਿੱਥੇ ਉਹ ਅਮਰੀਕੀ ਅਧਿਕਾਰੀਆਂ ਨਾਲ ਮੁਲਾਕਾਤ ਕਰ ਰਹੇ ਨੇ। ਉਹਨਾਂ ਨਾਲ ਕਈ ਹੋਰ ਸੀਨੀਅਰ ਮੰਤਰੀ ਵੀ ਪਹਿਲਾਂ ਅਮਰੀਕਾ ਜਾ ਚੁੱਕੇ ਨੇ, ਤਾਂ ਜੋ ਅਮਰੀਕੀ ਸਿਆਸਤਦਾਨਾਂ ਦਾ ਕੈਨੇਡਾ ਦੀ ਚਿੰਤਾ ਵੱਲ ਧਿਆਨ ਖਿੱਚਿਆ ਜਾ ਸਕੇ। ਕਾਰਨੀ ਨੇ ਕਿਹਾ ਕਿ ਤੁਰੰਤ ਕੋਈ ਵੱਡੀ ਤਬਦੀਲੀ ਦੀ ਉਮੀਦ ਨਾ ਰੱਖੋ, ਪਰ ਅਸੀਂ ਅਜਿਹੀਆਂ ਗੱਲਬਾਤਾਂ ਕਰ ਰਹੇ ਹਾਂ ਕਿ ਕਰਦੇ ਰਹਾਂਗੇ। ਆਮ ਤੌਰ ਤੇ ਜਦੋਂ ਪ੍ਰਧਾਨ ਮੰਤਰੀ ਵਿਦੇਸ਼ੀ ਲੀਡਰਾਂ ਨਾਲ ਗੱਲ ਕਰਦੇ ਨੇ ਤਾਂ ਉਹਨਾਂ ਦੇ ਦਫ਼ਤਰ ਵੱਲੋਂ ਇੱਕ ਸੰਖੇਪ ਰਿਪੋਰਟ ਜਾਰੀ ਕੀਤੀ ਜਾਂਦੀ ਹੈ, ਪਰ ਸੋਮਵਾਰ ਨੂੰ ਹੋਈ ਟਰੰਪ ਨਾਲ ਗੱਲਬਾਤ ਬਾਰੇ ਕੋਈ ਅਧਿਕਾਰਤ ਰੀਡ ਆਊਟ ਜਾਰੀ ਨਹੀਂ ਕੀਤਾ ਗਿਆ। ਕੈਨੇਡਾ ਨੇ ਪਹਿਲਾਂ ਅਮਰੀਕਾ ਦੇ 60 ਬਿਲੀਅਨ ਡਾਲਰ ਮੁੱਲ ਦੇ ਸਮਾਨ ਤੇ ਜਵਾਬੀ ਟੈਰਿਫ ਲਗਾਏ ਸਨ, ਪਰ ਹੁਣ ਇਹ ਟੈਰਿਫ ਉਹਨਾਂ ਸਮਾਨ ਤੇ ਹਟਾ ਦਿੱਤੇ ਗਏ ਨੇ ਜੋ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਹੇਠ ਆਉਂਦੇ ਨੇ। ਕੰਜ਼ਰਵੇਟਿਵ ਲੀਡਰ pierre poilievre ਨੇ ਕਾਰਨੀ ਦੇ ਜਵਾਬੀ ਟੈਰਿਫ ਹਟਾਉਣ ਦੇ ਇਸ ਕਦਮ ਦੀ ਨਿੰਦਾ ਕਰਦਿਆਂ ਕਿਹਾ ਕਿ ਇਹ ਉਹਨਾਂ ਵੱਲੋਂ ਕਮਜ਼ੋਰ ਤੇ ਹਾਰ ਮੰਨਣ ਵਾਲਾ ਫੈਸਲਾ ਹੈ। ਵੌਨ 'ਚ ਇਸ ਹਫ਼ਤੇ ਇੱਕ ਘਰ 'ਚ ਡਕੈਤੀ ਦੌਰਾਨ ਘਰ ਦੇ ਮਾਲਕ ਅਬਦੁਲ ਅਲੀਮ ਫਾਰੂਕੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਫਾਰੂਕੀ ਦੀ ਉਮਰ 46 ਸਾਲ ਸੀ। ਯਾਰਕ ਪੁਲਿਸ ਨੇ ਪੁਸ਼ਟੀ ਕੀਤੀ ਕਿ ਐਤਵਾਰ ਨੂੰ ਰਾਤੀ 1 ਵਜੇ ਦੇ ਕਰੀਬ ਫਾਰੂਕੀ ਦੇ ਘਰ 'ਚ ਤਿੰਨ ਸ਼ੱਕੀ ਚੋਰੀ ਦੇ ਇਰਾਦੇ ਨਾਲ ਦਾਖਲ ਹੋਏ ਤੇ ਜਦੋਂ ਉਹਨਾਂ ਦਾ ਫਾਰੂਕੀ ਨਾਲ ਸਾਹਮਣਾ ਹੋਇਆ ਤਾਂ ਉਹਨਾਂ ਨੇ ਗੋਲੀਆਂ ਮਾਰ ਕੇ ਉਸ ਨੂੰ ਮਾਰ ਦਿੱਤਾ। ਪੁਲਿਸ ਨੇ ਦੱਸਿਆ ਕਿ ਫਾਰੂਕੀ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ 'ਚ ਸ਼ਾਮਲ ਨਹੀਂ ਸੀ। ਫਾਰੂਕੀ ਦੇ ਭਰਾ ਨਈਮ ਨੇ ਇੱਕ ਪ੍ਰੈਸ ਕਾਨਫਰੰਸ 'ਚ ਦੱਸਿਆ ਕਿ ਉਹ ਆਪਣੇ ਪਰਿਵਾਰ ਦੀ ਰੱਖਿਆ ਲਈ ਲੜ ਰਿਹਾ ਹੈ। ਉਹ ਇੱਕ ਹੀਰੋ ਸੀ। ਉਸ ਨੇ ਉਹੀ ਕੀਤਾ ਜੋ ਕੋਈ ਵੀ ਪਿਤਾ ਕਰਦਾ। ਰਾਜਨੀਤਿਕ ਲੀਡਰਾਂ ਅਤੇ ਨਜ਼ਦੀਕੀ ਦੋਸਤਾਂ ਨੇ ਇਸ ਹਫ਼ਤੇ ਮੀਡੀਆ ਨੂੰ ਦੱਸਿਆ ਕਿ ਫਾਰੂਕੀ ਨੂੰ ਉਸ ਦੇ ਬੱਚਿਆਂ ਦੇ ਸਾਹਮਣੇ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਪੁਲਿਸ ਨੇ ਦੱਸਿਆ ਕਿ ਫਾਰੂਕੀ ਆਪਣੇ ਘਰ 'ਚ ਆਪਣੀ ਪਤਨੀ ਤੇ ਉਹਨਾਂ ਦੇ ਚਾਰ ਬੱਚਿਆਂ ਨਾਲ ਰਹਿੰਦਾ ਸੀ। ਯਾਰਕ ਪੁਲਿਸ ਨੇ ਬੁੱਧਵਾਰ ਨੂੰ ਪੁਸ਼ਟੀ ਕੀਤੀ ਕਿ ਫਾਰੂਕੀ ਦੀ ਗੋਲੀ ਲੱਗਣ ਨਾਲ ਮੌਤ ਹੋਈ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ, ਪਰ ਇਹ ਪੁਸ਼ਟੀ ਨਹੀਂ ਕੀਤੀ ਕਿ ਉਸ ਦੇ ਬੱਚਿਆਂ ਨੇ ਘਟਨਾ ਨੂੰ ਦੇਖਿਆ ਸੀ ਜਾਂ ਨਹੀਂ। ਇਸ ਮਾਮਲੇ 'ਚ ਸਾਰੇ ਸ਼ੱਕੀਆਂ ਨੂੰ ਕਾਲੇ ਰੰਗ ਦੇ ਕੱਪੜੇ ਪਹਿਨੇ ਨਕਾਬਪੋਸ਼ ਪੁਰਸ਼ ਦੱਸਿਆ ਗਿਆ ਹੈ। ਪੁਲਿਸ ਨੇ ਕਿਹਾ ਕਿ ਸ਼ੱਕੀਆਂ ਦੇ ਪਰਿਵਾਰ ਦੇ ਤਿੰਨ ਮੈਂਬਰਾਂ ਤੋਂ ਸੈੱਲਫੋਨ ਲਏ, ਜਿਨ੍ਹਾਂ ਵਿੱਚੋਂ ਦੋ ਨੂੰ ਨੇੜੇ ਹੀ ਸੁੱਟ ਦਿੱਤਾ ਗਿਆ, ਜਿਸ ਤੋਂ ਬਾਅਦ ਉਹ ਇੱਕ ਗੂੜ੍ਹੇ ਰੰਗ ਦੀ SUV 'ਚ ਮੌਕੇ ਤੋਂ ਭੱਜ ਗਏ। ਪਰਿਵਾਰਕ ਮੈਂਬਰਾਂ ਨੇ ਸੁੱਟੇ ਗਏ ਫੋਨ ਬਰਾਮਦ ਕਰ ਲਏ। ਪੁਲਿਸ ਚੀਫ ਜਿਮ ਮੈਕਸਵੀਨ ਨੇ ਜਨਤਾ ਨੂੰ ਅਪੀਲ ਕੀਤੀ ਹੈ ਕਿ ਉਹ ਘਰ 'ਚ ਹਮਲੇ ਦੌਰਾਨ ਜਦੋਂ ਤੱਕ ਕਿ ਬਿਲਕੁਲ ਜ਼ਰੂਰੀ ਨਾ ਹੋਵੇ ਅਪਰਾਧੀਆਂ ਨਾਲ ਆਪ ਨਜਿੱਠਣ ਦੀ ਕੋਸ਼ਿਸ਼ ਨਾ ਕਰਨ ਤੇ ਪੁਲਿਸ ਦੇ ਆਉਣ ਤੱਕ ਸੁਰੱਖਿਅਤ ਰਹਿਣ ਲਈ ਹਰ ਸੰਭਵ ਕੋਸ਼ਿਸ਼ ਕਰਨ। ਇਹ ਇਸ ਹਫ਼ਤੇ ਦੇ ਸ਼ੁਰੂ 'ਚ ਪ੍ਰੀਮੀਅਰ ਡਗ ਫੋਰਡ ਦੁਆਰਾ ਕੀਤੀਆਂ ਗਈਆਂ ਟਿੱਪਣੀਆਂ ਦੇ ਉਲਟ ਸੁਝਾਅ ਹੈ। ਫੋਰਡ ਨੇ ਇਸ ਹਫ਼ਤੇ ਇੱਕ ਅੰਗਰੇਜ਼ੀ ਮੁਹਾਵਰੇ ਦੀ ਵਰਤੋਂ ਕੀਤੀ ਸੀ, ਜਿਸ ਦਾ ਭਾਵ ਹੈ ਕਿ ਘਰ ਤੇ ਹਮਲੇ ਵਰਗੀ ਖਤਰਨਾਕ ਸਥਿਤੀ 'ਚ ਖੁਦ ਬਚਾਅ ਕਰਨਾ ਬਿਹਤਰ ਹੋ ਸਕਦਾ ਹੈ, ਭਾਵੇਂ ਇਸ ਦੇ ਕਾਨੂੰਨੀ ਨਤੀਜੇ ਭੁਗਤਣੇ ਪੈਣ, ਬਜਾਏ ਇਸ ਦੇ ਕਿ ਆਪਣਾ ਬਚਾਅ ਬਿਲਕੁਲ ਨਾ ਕੀਤਾ ਜਾਵੇ ਤੇ ਮਾਰੇ ਜਾਣ ਦਾ ਜ਼ੋਖਮ ਲਿਆ ਜਾਵੇ। ਇਸ ਬਾਰੇ ਪੁੱਛੇ ਜਾਣ ਤੇ ਚੀਫ ਮੈਕਸਵੀਨ ਨੇ ਕਿਹਾ ਕਿ ਪ੍ਰੀਮੀਅਰ ਆਪਣਾ ਬਿਆਨ ਦੇਣ ਲਈ ਸੁਤੰਤਰ ਨੇ, ਪਰ ਉਹਨਾਂ ਕਿਹਾ ਕਿ ਪੁਲਿਸ ਦੀ ਰਾਏ ਮੰਨਣਾ ਬਿਹਤਰ ਰਹੇਗਾ। ਜਾਂਚਕਾਰਾਂ ਅਨੁਸਾਰ ਫਾਰੂਕੀ ਦਾ ਮਿਸੀਸਾਗਾ ਵਿੱਚ ਡਕਟ ਕਲੀਨਿੰਗ ਦਾ ਕਾਰੋਬਾਰ ਸੀ। ਪੁਲਿਸ ਨੇ ਕਿਹਾ ਕਿ ਉਹ ਉਸੇ ਰਾਤ ਫਾਰੂਕੀ ਦੇ ਘਰ ਤੋਂ 1 ਕਿਲੋਮੀਟਰ ਤੋਂ ਵੀ ਘੱਟ ਦੂਰੀ ਤੇ ਇੱਕ ਹੋਰ ਘਰ ਤੇ ਹੋਏ ਹਮਲੇ ਦੀ ਵੀ ਜਾਂਚ ਕਰ ਰਹੇ ਨੇ ਤੇ ਇਹ ਪਤਾ ਲਗਾ ਰਹੇ ਨੇ ਕਿ ਦੋਵੇਂ ਘਟਨਾਵਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ ਜਾਂ ਨਹੀਂ। ਇਸ ਘਟਨਾ ਨੂੰ ਦੇਖਦੇ ਹੋਏ ਵੌਨ ਦੇ ਮੇਅਰ ਸਟੀਵਨ ਡੇਲ ਡੂਕਾ ਨੇ ਕਿਹਾ ਹੈ ਕਿ ਕੈਨੇਡਾ ਦੀ ਨਿਆਂ ਪ੍ਰਣਾਲੀ 'ਚ ਤਬਦੀਲੀ ਦੀ ਲੋੜ ਹੈ। ਉਹਨਾਂ ਕਿਹਾ ਕਿ ਫੜੇ ਗਏ ਅਪਰਾਧੀ ਬਹੁਤ ਜਲਦੀ ਅਤੇ ਕਦੇ-ਕਦੇ ਤਾਂ ਗ੍ਰਿਫਤਾਰੀ ਵਾਲੇ ਦਿਨ ਹੀ ਜ਼ਮਾਨਤ ਤੇ ਰਿਹਾਅ ਹੋ ਜਾਂਦੇ ਨੇ ਤੇ ਇਸ ਸਿਲਸਿਲੇ ਨੂੰ ਬੰਦ ਕਰਨ ਦੀ ਲੋੜ ਹੈ। ਕੈਨੇਡਾ ਦੇ ਨਿਆਂ ਮੰਤਰੀ ਤੇ ਅਟਾਰਨੀ ਜਨਰਲ ਸ਼ੌਨ ਫਰੇਜ਼ਰ ਦੇ ਬੁਲਾਰੇ ਨੇ ਦੱਸਿਆ ਕਿ ਇਸ ਫਾਲ 'ਚ ਲਿਬਰਲ ਸਰਕਾਰ ਹਿੰਸਕ ਅਤੇ ਸੰਗਠਿਤ ਅਪਰਾਧਾਂ ਤੇ ਨਿਯੰਤਰਣ ਪਾਉਣ ਲਈ ਕਾਨੂੰਨ ਲਿਆਏਗੀ। ਕੈਨੇਡਾ 'ਚ ਦਿਨ ਦਿਹਾੜੇ ਔਰਤ ਨੂੰ ਅਗਵਾ ਕਰਨ ਤੇ ਇੱਕ ਘਰ ਤੇ ਹਮਲਾ ਕਰਦਿਆਂ ਇੱਕ ਸ਼ਖਸ ਨੂੰ ਗੋਲੀ ਮਾਰਨ ਦੇ ਮਾਮਲੇ 'ਚ ਚੜ੍ਹਦੇ ਤੇ ਲਹਿੰਦੇ ਪੰਜਾਬ ਨਾਲ ਸੰਬੰਧਿਤ 4 ਸ਼ੱਕੀਆਂ ਨੂੰ ਪੁਲਿਸ ਨੇ ਕਾਬੂ ਕਰ ਲਿਆ, ਜਦਕਿ ਪੰਜਵਾਂ ਫਰਾਰ ਹੋ ਗਿਆ। ਮਾਰਖਮ ਵਿਖੇ ਵਾਪਰੇ ਘਟਨਾਕ੍ਰਮ ਬਾਰੇ ਯਾਰਕ ਰੀਜਨਲ ਪੁਲਿਸ ਨੇ ਦੱਸਿਆ ਕਿ ਇੱਕ ਔਰਤ ਆਪਣੀ ਗੱਡੀ 'ਚ ਜਾ ਰਹੀ ਸੀ ਜਦੋਂ ਸ਼ੱਕੀਆਂ ਨੇ ਜਾਣਬੁੱਝ ਕੇ ਆਪਣੀ ਗੱਡੀ ਨਾਲ ਟੱਕਰ ਮਾਰ ਦਿੱਤੀ। ਗੱਡੀ ਦਾ ਨੁਕਸਾਨ ਦੇਖਣ ਲਈ ਔਰਤ ਬਾਹਰ ਆਈ ਤਾਂ ਸ਼ੱਕੀਆਂ ਦੀ ਦੂਜੀ ਗੱਡੀ ਉਸ ਕੋਲ ਆ ਕੇ ਰੁਕੀ ਅਤੇ ਔਰਤ ਨੂੰ ਜ਼ਬਰਦਸਤੀ ਬਿਠਾ ਕੇ ਲੈ ਗਏ। ਇਸ ਤੋਂ ਇੱਕ ਘੰਟੇ ਬਾਅਦ ਮਾਰਖਮ ਦੇ ਮਕੋਵਨ ਰੋਡ ਅਤੇ 14th avenue ਨੇੜਲੇ ਇੱਕ ਘਰ 'ਚ 5 ਸ਼ੱਕੀ ਦਾਖਲ ਹੋਏ ਤੇ ਉੱਥੇ ਮੌਜੂਦ ਪਰਿਵਾਰਕ ਮੈਂਬਰਾਂ ਨੂੰ ਦਬਕਾ ਮਾਰਿਆ ਕਿ ਤੁਹਾਡਾ ਇੱਕ ਜੀਅ ਕਿਡਨੈਪ ਹੋ ਚੁੱਕਾ ਹੈ। ਘਰ ਦੇ ਮੈਂਬਰਾਂ ਨਾਲ ਖਹਿਬਾਜ਼ੀ ਦੌਰਾਨ ਸ਼ੱਕੀਆਂ ਨੇ ਗੋਲੀ ਚਲਾ ਦਿੱਤੀ ਤੇ 54 ਸਾਲ ਦਾ ਇੱਕ ਸ਼ਖਸ ਜ਼ਖਮੀ ਹੋ ਗਿਆ। ਰੌਲੇ ਰੱਪੇ ਦਰਮਿਆਨ ਪੁਲਿਸ ਨੂੰ ਇਤਲਾਹ ਮਿਲ ਚੁੱਕੀ ਸੀ ਤੇ ਜਿਉਂ ਹੀ ਸਾਇਰਨ ਵੱਜੇ ਤਾਂ ਸ਼ੱਕੀਆਂ ਨੇ ਫਰਾਰ ਹੋਣ ਦਾ ਯਤਨ ਕੀਤਾ। ਪੁਲਿਸ ਅਫਸਰਾਂ ਨੇ 4 ਜਣਿਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਕੋਲੋਂ ਇੱਕ ਭਰੀ ਹੋਈ ਪਿਸਤੌਲ ਬਰਾਮਦ ਕੀਤੀ ਗਈ। ਪੰਜਵੇਂ ਸ਼ੱਕੀ ਦਾ ਹੁਲੀਆ ਜਾਰੀ ਕਰਦਿਆਂ ਪੁਲਿਸ ਨੇ ਦੱਸਿਆ ਕਿ ਉਸ ਦੀ ਉਮਰ 18 ਤੋਂ 25 ਸਾਲ ਦਰਮਿਆਨ ਹੋ ਸਕਦੀ ਹੈ ਤੇ ਵਾਰਦਾਤ ਵੇਲੇ ਉਸ ਨੇ ਕਾਲੇ ਰੰਗ ਦੇ ਕੱਪੜੇ, ਨਕਾਬ ਤੇ ਦਸਤਾਨੇ ਪਾਏ ਹੋਏ ਸਨ। ਦੂਜੇ ਪਾਸੇ ਅਗਵਾ ਔਰਤ ਮਾਮੂਲੀ ਜ਼ਖਮੀ ਹਾਲਤ 'ਚ ਟੋਰਾਂਟੋ ਤੋਂ ਮਿਲ ਗਈ ਹੈ ਤੇ ਉਸ ਦੀ ਗੱਡੀ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ। ਗ੍ਰਿਫਤਾਰ ਸ਼ੱਕੀਆਂ 'ਚੋਂ 2 ਦੀ ਸ਼ਨਾਖਤ ਸ਼ਾਕਿਰ ਭੱਟੀ ਤੇ ਪਰਕਰਨ ਪੰਗਲੀਆ ਵਜੋਂ ਹੋਈ ਹੈ, ਜਦਕਿ 2 ਸ਼ੱਕੀਆਂ ਦੀ ਉਮਰ 18 ਸਾਲ ਤੋਂ ਘੱਟ ਹੋਣ ਕਾਰਨ ਪਛਾਣ ਜਨਤਕ ਨਹੀਂ ਕੀਤੀ ਗਈ। ਇਹ ਦੋਵੇਂ ਕੈਲੇਡਨ ਤੇ ਟੋਰਾਂਟੋ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਚਾਰੇ ਜਣਿਆਂ ਵਿਰੁੱਧ ਇਰਾਦਾ ਕਤਲ, ਅਗਵਾ ਦੀ ਸਾਜ਼ਿਸ਼ ਘੜਨ, ਹਥਿਆਰ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ, ਜਾਣਬੁੱਝ ਕੇ ਪਾਬੰਦੀਸ਼ੁਦਾ ਹਥਿਆਰ ਰੱਖਣ ਅਤੇ ਅਪਰਾਧ ਰਾਹੀਂ ਹਾਸਲ $5000 ਤੋਂ ਵੱਧ ਮੁੱਲ ਦੀ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਨੇ ਦੱਸਿਆ ਕਿ 16 ਸਾਲਾਂ ਦੇ ਸ਼ੱਕੀ ਨੂੰ ਪਹਿਲਾਂ ਵੀ ਕਿਸੇ ਮਾਮਲੇ 'ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਉਹ ਜ਼ਮਾਨਤ ਤੇ ਬਾਹਰ ਆਇਆ ਹੋਇਆ ਸੀ। ਪੁਲਿਸ ਦਾ ਮੰਨਣਾ ਹੈ ਕਿ ਔਰਤ ਨੂੰ ਅਗਵਾ ਕਰਨ ਤੇ ਘਰ ਉੱਤੇ ਹਮਲੇ ਦੀਆਂ ਵਾਰਦਾਤਾਂ 'ਚ ਕਈ ਹੋਰ ਲੋਕ ਵੀ ਸ਼ਾਮਲ ਹੋ ਸਕਦੇ ਨੇ, ਜਿਨ੍ਹਾਂ ਦੀ ਪਛਾਣ ਕੀਤੀ ਜਾਣੀ ਬਾਕੀ ਹੈ। ਸੋਮਵਾਰ ਸਵੇਰੇ 8 ਵਜੇ ਤੋਂ 9 ਵਜੇ ਦਰਮਿਆਨ ਵਾਪਰੀਆਂ ਇਹ ਘਟਨਾਵਾਂ ਅਜਿਹੇ ਸਮੇਂ ਸਾਹਮਣੇ ਆਈਆਂ ਜਦੋਂ ਯਾਰਕ ਰੀਜਨ 'ਚ 2 ਜਣਿਆਂ ਦਾ ਕਤਲ ਹੋ ਚੁੱਕਾ ਹੈ ਤੇ ਆਗਜ਼ਨੀ ਦੀ ਵਾਰਦਾਤ ਵੀ ਵਾਪਰ ਚੁੱਕੀ ਹੈ। ਪ੍ਰੈਸ ਕਾਨਫਰੰਸ ਦੌਰਾਨ ਯਾਰਕ ਰੀਜਨਲ ਪੁਲਿਸ ਦੇ ਮੁਖੀ ਜਿਮ ਮੈਕਸਵੀਨ ਨੇ ਕਿਹਾ ਕਿ ਕਮਿਊਨਿਟੀ ਦੀ ਰਾਖੀ ਕਰਨ ਲਈ ਉਹ ਵਚਨਬੱਧ ਨੇ, ਪਰ ਨਾਲ ਹੀ ਲੋਕਾਂ ਨੂੰ ਸੱਦਾ ਦਿੱਤਾ ਕਿ ਘਰ 'ਚ ਦਾਖਲ ਚੋਰ ਲੁਟੇਰਿਆਂ ਨਾਲ ਕੋਈ ਨਾ ਉਲਝੇ। ਇਸ ਦੀ ਬਜਾਏ ਕਿਸੇ ਕਮਰੇ 'ਚ ਵੜ ਕੇ ਕੁੰਡੀ ਲਾ ਲਓ ਅਤੇ 911 ਤੇ ਕਾਲ ਕਰੋ।
ਆਪਣੇ ਆਪ ਨੂੰ ਕੈਨੇਡਾ ਦੀ ਮਹਾਰਾਣੀ ਦੱਸਣ ਵਾਲੀ ਇੱਕ ਔਰਤ ਅਤੇ ਉਸ ਦੇ ਅਖੌਤੀ ਦਰਬਾਰੀਆਂ ਨੂੰ ਪੁਲਿਸ ਨੇ ਕਾਬੂ ਕਰਕੇ ਜੇਲ੍ਹ 'ਚ ਡੱਕ ਦਿੱਤਾ। ਸਸਕੈਚੁਅਨ RCMP ਦੀ ਕਾਰਵਾਈ ਦੌਰਾਨ 16 ਜਣੇ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ 4 ਨਕਲੀ ਬੰਦੂਕਾਂ ਬਰਾਮਦ ਹੋਈਆਂ। ਇਹ ਸਾਰੇ ਰਿਚਮੰਡ ਦੀ ਇੱਕ ਪੁਰਾਣੀ ਇਮਾਰਤ 'ਚ ਰਹਿ ਰਹੇ ਸਨ, ਜਿੱਥੇ ਕਿਸੇ ਵੇਲੇ ਸਕੂਲ ਹੁੰਦਾ ਸੀ। ਮੀਡੀਆ ਨਾਲ ਗੱਲਬਾਤ ਕਰਦਿਆਂ ਸਸਕੈਚੁਅਨ RCMP ਨੇ ਦੱਸਿਆ ਕਿ ਰੋਮਾਨਾ ਡਿਡੋਲੋ ਅਤੇ ਉਸ ਦੇ ਪੈਰੋਕਾਰ ਸਤੰਬਰ 2023 ਤੋਂ ਇਸ ਇਮਾਰਤ 'ਚ ਰਹਿ ਰਹੇ ਸਨ। ਰੋਮਾਨਾ ਡਿਡੋਲੋ ਦਾ ਉਭਾਰ ਕਰੋਨਾ ਮਹਾਮਾਰੀ ਦੌਰਾਨ ਲੱਗੀਆਂ ਬੰਦਿਸ਼ਾਂ ਵਿਰੁੱਧ ਹੋਣ ਵਾਲੇ ਮੁਜ਼ਾਹਰਿਆਂ ਦੌਰਾਨ ਹੋਇਆ। ਰਿਚਮੰਡ ਆਉਣ ਤੋਂ ਪਹਿਲਾਂ ਡੋਡੋਲੋ ਅਤੇ ਉਸ ਦੇ ਪੈਰੋਕਾਰ ਕੈਮਸੈਕ ਇਲਾਕੇ 'ਚ ਰਹਿੰਦੇ ਸਨ, ਪਰ ਉੱਥੋਂ ਕੱਢ ਦਿੱਤੇ ਗਏ। ਦੂਜੇ ਪਾਸੇ ਰਿਚਮੰਡ ਦੀ ਇਮਾਰਤ ਦਾ ਮਾਲਕ ਰਿਕ ਮੈਨਜ਼ ਦੱਸਿਆ ਜਾ ਰਿਹਾ ਹੈ, ਜਿਸ ਵਿਰੁੱਧ ਹਮਲਾ ਕਰਨ ਤੇ ਧਮਕਾਉਣ ਦੇ ਦੋਸ਼ ਅੱਗੇ ਲੱਗ ਚੁੱਕੇ ਨੇ। ਰਿਚਮੰਡ ਦੇ ਮੇਅਰ ਬ੍ਰੈਡ ਮਿਲਰ ਨੇ ਹਾਲ ਹੀ 'ਚ ਸੋਸ਼ਲ ਮੀਡੀਆ ਰਾਹੀਂ ਕਈ ਤਸਵੀਰਾਂ ਸਾਂਝੀਆਂ ਕਰਦਿਆਂ ਸਕੂਲ ਦੇ ਮੈਦਾਨ 'ਚ ਗੰਦ ਸੁੱਟੇ ਜਾਣ ਦਾ ਦੋਸ਼ ਲਾਇਆ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਹਰ ਸ਼ੱਕੀ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤੇ ਫਿਲਹਾਲ ਕੋਈ ਦੋਸ਼ ਆਇਦ ਨਹੀਂ ਕੀਤਾ ਗਿਆ। ਦੱਸ ਦਈਏ ਕਿ ਰਿਚਮੰਡ ਐਲਬਰਟਾ ਦੇ ਬਾਰਡਰ ਨੇੜੇ ਸਥਿਤ ਹੈ ਤੇ ਰਜੀਨਾ ਤੋਂ ਇਸ ਦਾ ਫਾਸਲਾ ਤਕਰੀਬਨ 445 ਕਿਲੋਮੀਟਰ ਬਣਦਾ ਹੈ। ਬੀਤੀ 25 ਅਗਸਤ ਨੂੰ ਕਿਸੇ ਨੇ ਸਕੂਲ 'ਚ ਮੌਜੂਦ ਸ਼ਖਸ ਕੋਲ ਹਥਿਆਰ ਦੇਖਿਆ ਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ। ਸਸਕੈਚੁਅਨ RCMP ਨੇ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰਦਿਆਂ ਬੁੱਧਵਾਰ ਨੂੰ ਛਾਪਾ ਮਾਰਿਆ। ਹਥਿਆਰਾਂ ਦੀ ਮੌਜੂਦਗੀ ਦਾ ਸ਼ੱਕ ਹੋਣ ਦੇ ਮੱਦੇਨਜ਼ਰ ਰਜੀਨਾ ਪੁਲਿਸ ਦੀ ਸਵੈਟ ਟੀਮ ਨੂੰ ਵੀ ਸਹਾਇਤਾ ਵਾਸਤੇ ਸੱਦਿਆ ਗਿਆ ਤੇ 30 ਤੋਂ ਵੱਧ ਗੱਡੀਆਂ ਨੇ ਸਕੂਲ ਦੀ ਇਮਾਰਤ ਨੂੰ ਘੇਰ ਲਿਆ। ਇੰਸਪੈਕਟਰ ਐਸ਼ਲੀ ਸੇਂਟ ਜਰਮੇਨ ਨੇ ਦੱਸਿਆ ਕਿ ਇਮਾਰਤ 'ਚ ਤਕਰੀਬਨ 8 ਆਰਵੀਜ਼ ਮੌਜੂਦ ਸਨ ਅਤੇ ਅਫਸਰਾਂ ਦੀ ਟੀਮ ਚੱਪੇ-ਚੱਪੇ ਦੀ ਤਲਾਸ਼ੀ 'ਚ ਜੁਟ ਗਈ। ਇਸੇ ਦੌਰਾਨ ਡਿਡੂਲਾ ਨੇ ਅਫਸਰਾਂ ਅੱਗੇ ਆਤਮ ਸਮਰਪਣ ਕਰ ਦਿੱਤਾ। ਸੇਂਟ ਜਰਮੇਨ ਨੇ ਕਿਹਾ ਕਿ ਜਾਂਚ ਅਜੇ ਸ਼ੁਰੂਆਤੀ ਪੜਾਅ 'ਚ ਹੈ, ਜਾਂਚਕਰਤਾ ਅਜੇ ਵੀ ਇਮਾਰਤ ਦੀ ਤਲਾਸ਼ੀ ਲੈ ਰਹੇ ਨੇ ਤੇ ਗ੍ਰਿਫਤਾਰ ਕੀਤੇ ਗਏ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਰੇ ਲੋਕਾਂ ਦੀ ਪਛਾਣ ਅਤੇ ਡਿਡੋਲੋ ਨਾਲ ਉਹਨਾਂ ਦੇ ਸਬੰਧਾਂ ਦੀ ਅਜੇ ਪੁਸ਼ਟੀ ਨਹੀਂ ਹੋਈ ਹੈ। ਡਿਡੋਲੋ ਦੇ ਪੈਰੋਕਾਰ ਮੰਨਦੇ ਨੇ ਕਿ ਉਹ ਕੈਨੇਡਾ ਦੀ ਰਾਣੀ ਹੈ, ਉਹ ਕੁਦਰਤੀ ਕਾਨੂੰਨ ਦੇ ਤਹਿਤ ਸ਼ਾਸਕ ਹੈ, ਉਹ ਆਪਣੇ ਪੈਰੋਕਾਰਾਂ ਨੂੰ ਟੈਕਸ ਦੇਣ ਤੋਂ ਵੀ ਮਨ੍ਹਾ ਕਰਦੀ ਹੈ। ਅਮਰੀਕਾ 'ਚ ਹਰਜਿੰਦਰ ਸਿੰਘ ਦੀ ਗ੍ਰਿਫਤਾਰੀ ਮਗਰੋਂ ਕੈਨੇਡਾ 'ਚ ਵੀ ਇੱਕ ਪੰਜਾਬੀ ਟਰੱਕ ਡਰਾਈਵਰ ਕਸੂਤਾ ਫਸ ਗਿਆ, ਜਿਸ ਕੋਲੋਂ 19 ਮਿਲੀਅਨ ਡਾਲਰ ਮੁੱਲ ਦੀ 150 ਕਿਲੋ ਕੋਕੀਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਕਿ ਬਲੂ ਵਾਟਰ ਬ੍ਰਿਜ ਤੇ ਕੀਤੀ ਬਰਾਮਦਗੀ ਮਗਰੋਂ ਬਰੈਂਪਟਨ ਦੇ 28 ਸਾਲਾ ਗੁਰਜੀਤ ਸਿੰਘ ਨੂੰ RCMP ਦੇ ਸਪੁਰਦ ਕਰ ਦਿੱਤਾ ਗਿਆ। CBSA ਦੇ ਅਫਸਰਾਂ ਮੁਤਾਬਕ ਅਮਰੀਕਾ ਦੇ ਮਿਸ਼ੀਗਨ ਸੂਬੇ ਤੋਂ ਕੈਨੇਡਾ ਦਾਖਲ ਹੋ ਰਹੇ ਇੱਕ ਟਰੱਕ ਨੂੰ ਮੁੱਢਲੀ ਪੜਤਾਲ ਵਾਸਤੇ ਰੋਕਿਆ ਗਿਆ ਤੇ ਸ਼ੱਕ ਹੋਣ ਤੇ ਡੂੰਘਾਈ ਨਾਲ ਤਲਾਸ਼ੀ ਆਰੰਭੀ ਗਈ। ਟਰੱਕ ਵਿੱਚੋਂ ਸ਼ੱਕੀ ਕੋਕੀਨ ਦੇ 6 ਬਕਸੇ ਬਰਾਮਦ ਹੋਏ। ਗੁਰਜੀਤ ਸਿੰਘ ਦੀ ਗ੍ਰਿਫਤਾਰੀ ਤੋਂ ਇੱਕ ਦਿਨ ਬਾਅਦ ਬਲੂ ਵਾਟਰ ਬ੍ਰਿਜ ਤੇ ਹੀ ਇਟੋਬੀਕੋ ਦਾ ਅਬਦੀ ਕਾਦਰ ਈਗਲ 199 ਕਿਲੋ ਸ਼ੱਕੀ ਕੋਕੀਨ ਸਣੇ ਬਾਰਡਰ ਅਫਸਰਾਂ ਦੇ ਅੜਿੱਕੇ ਆ ਗਿਆ। ਕੌਮਾਂਤਰੀ ਬਾਜ਼ਾਰ 'ਚ ਕੋਕੀਨ ਦੀ ਅੰਦਾਜ਼ਨ ਕੀਮਤ 25 ਮਿਲੀਅਨ ਡਾਲਰ ਬਣਦੀ ਹੈ ਤੇ ਬਾਰਡਰ ਅਫਸਰਾਂ ਨੇ ਸਿਰਫ 2 ਦਿਨ ਦੇ ਵਿੱਚ 44 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਜ਼ਬਤ ਕੀਤੀ। ਕੈਨੇਡਾ ਦੇ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਰੀ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਉਹਨਾਂ ਨੇ ਬਾਰਡਰ ਅਫਸਰਾਂ ਦੀ ਪਿੱਠ ਥਾਪੜੀ। ਉਹਨਾਂ ਕਿਹਾ ਕਿ CBSA ਅਤੇ RCMP ਦਰਮਿਆਨ ਤਾਲਮੇਲ ਸਦਕਾ ਹੀ ਨਸ਼ਿਆਂ ਦੀ ਵੱਡੀ ਖੇਪ ਜ਼ਬਤ ਕੀਤੀ ਜਾ ਸਕੀ ਹੈ। ਬਲੂ ਵਾਟਰ ਬ੍ਰਿਜ ਦੀ ਫੇਰੀ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਦੋਵੇਂ ਲਾ ਐਨਫੋਰਸਮੈਂਟ ਏਜੰਸੀਆਂ ਪੂਰੀ ਵਚਨਬੱਧਤਾ ਨਾਲ ਕੰਮ ਕਰ ਰਹੀਆਂ ਨੇ ਤੇ ਪਾਬੰਦੀਸ਼ੁਦਾ ਚੀਜ਼ਾਂ ਨੂੰ ਕੈਨੇਡਾ 'ਚ ਦਾਖਲ ਹੋਣ ਤੋਂ ਰੋਕਿਆ ਜਾ ਰਿਹਾ ਹੈ। ਦੂਜੇ ਪਾਸੇ ਦੱਖਣੀ ਓਨਟਾਰੀਓ 'ਚ CBSA ਦੇ ਰੀਜਨਲ ਡਾਇਰੈਕਟਰ ਮਾਈਕਲ ਪ੍ਰੋਜ਼ੀਆ ਨੇ ਦੱਸਿਆ ਕਿ ਮੌਜੂਦਾ ਵਰ੍ਹੇ ਦੌਰਾਨ ਅਮਰੀਕਾ ਵੱਲੋਂ ਆ ਰਹੀ 1.5 ਟਨ ਤੋਂ ਵੱਧ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਦੇ ਅਫਸਰ ਮੁਲਕ ਦੀਆਂ ਸਰਹੱਦਾਂ ਦੀ ਹਿਫਾਜ਼ਤ ਕਰਦਿਆਂ ਸਾਡੀਆਂ ਕਮਿਊਨਿਟੀਜ਼ ਦੀ ਸੁਰੱਖਿਆ ਯਕੀਨੀ ਬਣਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਬਲੂ ਵਾਟਰ ਬ੍ਰਿਜ ਤੇ 2 ਮਹੀਨੇ ਪਹਿਲਾਂ ਬਰੈਂਪਟਨ ਦੇ 27 ਸਾਲ ਟਰੱਕ ਡਰਾਈਵਰ ਨੂੰ 23 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਸਣੇ ਗ੍ਰਿਫਤਾਰ ਕੀਤਾ ਗਿਆ। 2019 ਤੋਂ ਹੁਣ ਤੱਕ ਬਲੂ ਵਾਟਰ ਬ੍ਰਿਜ ਤੇ 24 ਟਰੱਕ ਡਰਾਈਵਰਾਂ ਨੂੰ ਨਸ਼ਾ ਤਸਕਰੀ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਨ੍ਹਾਂ ਵਿੱਚੋਂ ਕਈਆਂ ਦੇ ਮੁਕੱਦਮੇ ਹੁਣ ਵੀ ਸਾਰਨੀਆਂ ਦੀਆਂ ਅਦਾਲਤਾਂ ਦੇ ਵਿੱਚ ਚੱਲ ਰਹੇ ਨੇ, ਜਦਕਿ ਕੁਝ ਡਰਾਈਵਰਾਂ ਨੂੰ 10 ਤੋਂ 17 ਸਾਲ ਤੱਕ ਦੀ ਜੇਲ੍ਹ ਹੋ ਚੁੱਕੀ ਹੈ। ਟੋਰਾਂਟੋ ਦੇ ਨਿਕ ਸ਼ਾਹ ਨੂੰ 10 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਕੈਨੇਡਾ ਲਿਆਉਣ ਦੇ ਦੋਸ਼ ਹੇਠ 10 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ। ਜਸਟਿਸ ਮਾਰਕ ਪੋਲੈਂਡ ਨੇ ਨਿਕ ਸ਼ਾਹ ਨੂੰ ਸਜ਼ਾ ਸੁਣਾਉਂਦਿਆਂ ਹਰਵਿੰਦਰ ਸਿੰਘ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਤੇ ਕੋਕੀਨ ਤਸਕਰੀ ਦੇ ਮਾਮਲੇ 'ਚ 11 ਸਾਲ ਵਾਸਤੇ ਜੇਲ੍ਹ ਭੇਜਿਆ ਗਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਨੂੰ ਖਤਮ ਕਰਨ ਦੀ ਮੰਗ, ਪੋਲੀਏਵ ਮੁਤਾਬਕ ਇਸ ਨੇ ਸਸਤੀ ਲੇਬਰ ਦਾ ਹੜ੍ਹ ਲਿਆਂਦਾ। ਟੈਂਪੋਰੈਰੀ ਫ਼ੌਰਨ ਵਰਕਰ ਪ੍ਰੋਗਰਾਮ ਲਗਾਤਾਰ ਬਦਨਾਮ ਹੋ ਰਿਹਾ ਹੈ, ਸਰਕਾਰ ਵੱਲੋਂ ਦੁਰਵਰਤੋਂ ਰੋਕਣ ਲਈ ਚੁੱਕੇ ਗਏ ਕਈ ਕਦਮ। Quebec skilled worker selection programme 'ਚ ਕਾਮਿਆਂ ਨੂੰ ਸੱਦੇ ਜਾਰੀ, ਉਮੀਦਵਾਰਾਂ ਦੇ 766 ਅੰਕਾਂ ਦੇ ਬਰਾਬਰ ਜਾਂ ਵੱਧ ਅੰਕ ਲੋੜੀਂਦੇ। ਕਾਰਨੀ ਵੱਲੋਂ ਟਰੰਪ ਨਾਲ ਗੱਲਬਾਤ ਹੋਣ ਦੀ ਪੁਸ਼ਟੀ, ਕਿਹਾ ਨੇੜਲੇ ਭਵਿੱਖ 'ਚ ਟੈਰਿਫ ਹਟਣ ਦੀ ਉਮੀਦ ਨਹੀਂ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.